ਪਿਆਰੇ ਸਾਹਿਬਾਨਾਂ ਦੀ ਅਗਵਾਈ ਹੇਠ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਅੰਦਰ ਨਗਰ ਕੀਰਤਨ ਦੂਸਰੇ ਪੜਾਅ ਤੇ ਪਹੁੰਚਿਆ। ਜੀਓ ਆਖਦੇ ਆ। ਆਓ ਗੁਰੂ ਸਵਾਰੇ ਖਾਲਸਾ ਜੀਓ, ਗੁਰਬਾਣੀ ਆਪ ਫਰਮਾਨ ਕਰਦੀ ਹੈ, ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰ ਏ। ਗੁਰਬਾਣੀ ਕਿਹਾ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ।
ਨਿਸਤਾਰੇ।
ਪ੍ਰਤੱਖ ਪਾਤਸ਼ਾਹ ਦੀ ਹਜ਼ੂਰੀ 'ਚ ਬੈਠੇ ਆ। ਆਓ ਇੱਕ ਸ਼ਾਇਰ ਲਿਖਦਾ ਹੈ, ਕਹਿੰਦਾ, ਸੰਗਤ ਉਸ ਦੀ ਸਦਾ ਹੀ ਸਫਲ ਹੁੰਦੀ, ਵਿੱਚ ਸੰਗਤਾਂ ਫਤਿਹ ਬੁਲਾਉਂਦਾ ਜੋ, ਉਹਦੀ ਫਤਿਹ ਨੇ ਸਦਾ ਹੀ ਫਤਿਹ ਹੋਣਾ। ਗੁਰੂ ਗ੍ਰੰਥ ਸਾਹਿਬ ਨੂੰ ਸੀਸ ਝੁਕਾਉਂਦਾ ਜੋ, ਪੰਜਵੇਂ ਪਾਤਸ਼ਾਹ ਨੂੰ ਫਤਿਹ ਲਾਹੌਰ ਦਿੱਤੀ, ਤਨ ਆਪਣੇ ਰੇਤ ਪਵਾਉਂਦਾ ਜੋ, ਉਹ ਨੌਵੇਂ ਗੁਰੂ ਨੂੰ ਫਤਿਹ ਮਿਲੀ ਭਾਰੀ ਤੇ ਚੌਕ ਚਾਂਦਨੀ ਸੀਸ ਕਟਾਉਂਦਾ ਜੋ, ਗੁਰੂ ਗੋਬਿੰਦ ਸਿੰਘ ਨੂੰ ਫਤਿਹ ਚਮਕੌਰ ਦਿੱਤੀ, ਵਾਲ ਵਾਰ ਕੇ ਸ਼ੁਕਰ ਮਨਾਉਂਦਾ ਜੋ, ਮਨੀ ਸਿੰਘ ਦੀ ਫਤਿਹ ਜਹਾਨ ਉੱਤੇ ਬੰਦ ਬੰਦ ਬੈਠ ਕਟਾਉਂਦਾ ਜੋ, ਤਾਰੂ ਸਿੰਘ ਦੀ ਝੋਲੀ 'ਚ ਪਈ ਫਤਿਹ ਖੋਪਰ ਸਿਦਕ ਦੇ ਨਾਲ ਜੋ, ਦੀਪ ਸਿੰਘ ਦੀ ਫਤਿਹ ਜਹਾਨ ਉੱਤੇ ਮੂੰਹੋਂ ਕੱਢਿਆ ਬਚਨ ਪੁਗਾਉਂਦਾ ਜੋ, ਫਤਿਹ ਹੈ ਦਮਦਮੀ ਟਕਸਾਲੀਆਂ ਦੀ ਹੁੰਦੀ ਜਿੱਤ ਹਾਰ ਥਾਂਵਦਾ ਜੋ, ਫਤਿਹ ਹੈ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਵਾਲਿਆਂ ਦੀ, ਆਈਆਂ ਫੌਜਾਂ ਨਾਲ ਸਿੰਘ ਲੜਾਉਂਦਾ ਜੋ, ਫਤਿਹ ਵਿੱਚੋਂ ਹੀ ਹੈ ਫਤਿਹ ਖਾਲਸੇ ਦੀ, ਖੈਰੇ ਕੋਕਰੀ ਫਤਿਹ ਬੁਲਾਉਂਦਾ ਜੋ। ਆਓ ਗੁਰੂ ਪਿਆਰੀ ਸਾਧ ਸੰਗਤ ਜੀਓ, ਝੁਕਾਓ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਸੀਸ। ਇੱਕ ਵਾਰੀ ਕਹਿ ਤੇ ਗੱਜ ਕੇ ਬੁਲਾ ਦਿਓ ਫਤਿਹ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਸਵਾਰੇ ਖਾਲਸਾ ਜੀ, ਇਤਿਹਾਸ ਦੀਆਂ ਲੜੀਆਂ ਨੂੰ ਆਰੰਭ ਕਰੀਏ। ਗੁਰੂ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਨੀਲੇ ਦੇ ਸ਼ਾਹ ਸਵਾਰ ਮਹਾਰਾਜ ਨੇ ਦੁਨੀਆ ਤੇ ਆਉਣਾ। ਔਰ ਪਹਿਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ, ਦੀਨ ਦੁਨੀਆ ਦੇ ਮਾਲਕ, ਡੁੱਬਿਆਂ ਦੇ ਬੇੜੇ ਪਾਰ ਕਰਨ ਵਾਲੇ ਸਤਿਗੁਰੂ, ਜਿਨ੍ਹਾਂ ਨੇ ਸਿੱਖ ਕੌਮ ਦਾ ਮੁੱਢ ਬੰਨ੍ਹਿਆ ਹੈ, ਜਿਨ੍ਹਾਂ ਨੇ ਸਾਨੂੰ ਏਕੇ ਦੀ ਲੜੀ 'ਚ ਪਰੋਇਆ ਹੈ, ਜਿਨ੍ਹਾਂ ਨੇ ਇੱਕ ਹਾਰ ਗੁੰਦਿਆ ਹੈ। ਬਾਣੀ ਪੜ੍ਹਦੇ ਆ, ਇੱਕ ਓੰਕਾਰ ਸਤਿਨਾਮ ਸ੍ਰੀ ਵਾਹਿਗੁਰੂ। ਪਹਿਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੁਨੀਆ ਤੇ ਆਏ। ਦੁਨੀਆ ਦਾ ਜ਼ੁਲਮ ਪਸਾਰਾ ਜਿਹੜਾ ਹੋ ਰਿਹਾ ਸੀ, ਉਹਨੂੰ ਠੱਲ੍ਹ ਪਾਈ ਗਈ। ਹੁਣ ਮਨ ਅੰਦਰ ਖਿਆਲ ਮਾਰ ਕੇ ਵੇਖਿਓ, ਇਸ ਧਰਤੀ ਉੱਤੇ ਫੇਰ ਪਾਪਾਂ ਦੀਆਂ ਨਦੀਆਂ ਵਗਣੀਆਂ ਸ਼ੁਰੂ ਹੋਈਆਂ, ਇੱਥੇ ਖੂਨ ਡੁੱਲ੍ਹਣਾ ਸ਼ੁਰੂ ਹੋਇਆ, ਇੱਥੇ ਭਾਈ ਭਾਈ ਦਾ ਵੈਰੀ ਬਣਿਆ, ਇੱਥੇ ਜਿੰਨੇ ਅਵਤਾਰ ਦੁਨੀਆ ਤੇ ਪੈਦਾ ਹੋ ਕੇ ਆਏ, ਸਾਰਿਆਂ ਨੇ ਆਪੋ ਆਪਣਾ ਨਾਮ ਜਪਾਇਆ ਹੈ। ਪਰ ਯਾਦ ਰੱਖਿਓ, ਜਦੋਂ ਧਰਤੀ ਮਾਤਾ ਤੇ ਖੂਨ ਦੀਆਂ ਨਦੀਆਂ ਵਗਣੀਆਂ ਸ਼ੁਰੂ ਹੋਈਆਂ, ਇਸ ਧਰਤੀ ਨੇ ਪਾ ਕੇ ਗਲ 'ਚ ਪੱਲਾ ਖਲੋ ਕੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਸਾਹਮਣੇ, ਇਹ ਦੁਖਿਆਰੀ ਧਰਤੀ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਉੱਤੇ ਅਰਦਾਸਾਂ ਕਰਦੀ ਹੈ, ਉਹਨਾਂ ਵੇਲੇ ਢਾਡੀ ਦਾ ਕੁਝ ਹੈ। ਐਉਂ ਕਹਿ ਰਿਹਾ।
ਹੋ, ਹੋ, ਹੋ,
ਹੱਥ ਬੰਨ੍ਹ ਕਰੇ ਬੇਨਤੀ, ਹੇ ਮੇਰੇ ਪਰਮਾਤਮਾ। ਹੱਥ ਬੰਨ੍ਹ ਕਰੇ ਬੇਨਤੀ, ਹੇ ਮੇਰੇ ਪਰਮਾਤਮਾ। ਤੇਰੇ ਦਰ ਤੇ ਮੇਰੀ ਅਰਜ਼ ਕਬੂਲੀ ਜਾਵੇ। ਓ ਤੇਰੇ ਦਰ ਤੇ ਮੇਰੀ ਅਰਜ਼ ਕਬੂਲੀ ਜਾਵੇ।
ਆਪਣੀ ਵੀ ਦੇਖ ਕੇ ਮੈਂ।
ਮੇਰਾ ਰੋਮ ਰੋਮ ਹੈ ਭਿੱਜਿਆ ਦੁੱਖਾਂ ਦਰਦਾਂ ਨੇ। ਮੇਰਾ ਰੋਮ ਰੋਮ ਹੈ ਭਿੱਜਿਆ ਦੁੱਖਾਂ ਦਰਦਾਂ ਨੇ।
ਅੱਥਰੂ ਪੂੰਝਣ ਵਾਲਾ ਕਿਤੇ ਨਾ ਕੋਈ ਵਰਾਵੇ। ਓਏ ਅੱਥਰੂ ਪੂੰਝਣ ਵਾਲਾ ਕਿਤੇ ਨਾ ਕੋਈ ਵਰਾਵੇ।
ਨੈਣਾਂ ਨੇ ਹਨ ਘੜੀਆਂ ਲਾਈਆਂ ਸੌਣ ਦੀਆਂ, ਸੌਣ ਦੀਆਂ, ਸੌਣ ਦੀਆਂ। ਮੇਰੇ ਨੈਣਾਂ ਨੇ ਹਨ ਘੜੀਆਂ ਲਾਈਆਂ ਸੌਣ ਦੀਆਂ। ਮੇਰੇ ਨੈਣਾਂ ਨੇ ਹਨ ਘੜੀਆਂ ਲਾਈਆਂ ਸੌਣ ਦੀਆਂ।
ਜ਼ੁਲਮ ਪਸਾਰਾ ਹਿੱਲੇ, ਸੱਚ ਧਰਮ ਤੇ ਪਾਵੇ। ਜ਼ੁਲਮ ਪਸਾਰਾ ਹਿੱਲੇ, ਸੱਚ ਧਰਮ ਤੇ ਪਾਵੇ। ਜ਼ੁਲਮ ਪਸਾਰਾ ਹਿੱਲੇ, ਸੱਚ ਧਰਮ ਤੇ ਪਾਵੇ।
ਸਟੈਂਡ ਲਿਆ, ਸਟੈਂਡ। ਨਾਲੇ ਇਹਨੂੰ ਲਾ ਦੂੰ।
ਹੋ ਤੂੰ ਨਾ ਕਰੇ ਤੇ ਹੋਰ ਕਰੇ ਕਿਹੜਾ? ਮੇਰੀਆਂ ਸਭੇ ਜ਼ਰੂਰਤਾਂ ਪੂਰੀਆਂ ਨੂੰ।
ਲੋਕੀ ਤੱਕਦੇ ਐਬ ਗੁਨਾਹ ਮੇਰੇ, ਮੈਂ ਤਾਂ ਤੱਕਦਾ ਰਹਿਮਤਾਂ ਤੇਰੀਆਂ ਨੂੰ।
ਇੱਥੇ ਨਫ਼ਰਤ ਕਰਨਾ ਬੰਦਾ ਕਰਦਾ ਬੰਦੇ ਤੋਂ, ਇੱਥੇ ਨਫ਼ਰਤ ਕਰਨਾ ਬੰਦਾ ਕਰਦਾ ਬੰਦੇ ਤੋਂ।
ਭਾਈ ਭਾਈ ਦਾ ਬੇਅਰਥਾ ਖੂਨ ਵਹਾਵੇ, ਓ ਭਾਈ ਭਾਈ ਦਾ ਬੇਅਰਥਾ ਖੂਨ ਵਹਾਵੇ।
ਊਚ ਨੀਚ ਦਾ ਫਰਕ ਬਟਵਾਰਾ ਜੋਰਾਂ ਤੇ, ਜੋਰਾਂ ਤੇ, ਜੋਰਾਂ ਤੇ। ਇੱਥੇ ਊਚ ਨੀਚ ਦਾ ਫਰਕ ਬਟਵਾਰਾ ਜੋਰਾਂ ਤੇ, ਇੱਥੇ ਊਚ ਨੀਚ ਦਾ ਫਰਕ ਬਟਵਾਰਾ ਜੋਰਾਂ ਤੇ।
ਗਰਦਨ ਮਜ਼ਲੂਮਾਂ ਦੀ ਜ਼ਾਲਮ ਛੁਰੀ ਚਲਾਵੇ, ਓਏ ਗਰਦਨ ਮਜ਼ਲੂਮਾਂ ਦੀ ਜ਼ਾਲਮ ਛੁਰੀ ਚਲਾਵੇ। ਉਹ ਜਦੋਂ ਇਨਸਾਫ ਦੀ ਛੁਰੀ ਹੇਠਾਂ, ਹੁੰਦਾ ਦਰਦੀ ਨਾ ਕੋਈ ਛਡਾਉਣ ਵਾਲਾ। ਦੀਵੇ ਬੁਝ ਜਾਂਦੇ ਜਦੋਂ ਨੇਕੀਆਂ ਦੇ, ਆਉਂਦਾ ਕੋਈ ਕੋਈ ਫੇਰ ਜਗਾਉਣ ਵਾਲਾ। ਹੋ ਪਾਰਾ ਪੈ ਜੇ ਜਦੋਂ ਜ਼ਮੀਨ ਅਸਮਾਨ ਅੰਦਰ, ਆਉਂਦਾ ਕੋਈ ਕੋਈ ਫੇਰ ਮਿਟਾਉਣ ਵਾਲਾ। ਜਦੋਂ ਰੋਂਦੇ ਇਤਿਹਾਸ ਦੇ ਪੰਨੇ ਲੋਕੋ, ਆਉਂਦਾ ਦਸਮ ਪਿਤਾ ਜਿਹਾ ਕੋਈ ਚੁੱਪ ਕਰਾਉਣ ਵਾਲਾ।
ਕਸ਼ਟ ਕਲੇਸ਼ਾਂ ਦੀ ਮੈਂ ਘੇਰੀ ਡੋਲੇ ਖਾਂਦੀ ਹਾਂ, ਕਸ਼ਟ ਕਲੇਸ਼ਾਂ ਦੀ ਮੈਂ ਘੇਰੀ ਡੋਲੇ ਖਾਂਦੀ ਹਾਂ।
ਜ਼ੁਲਮ ਪਸਾਰਾ ਹਿੱਲੇ ਸੱਚ ਧਰਮ ਦੇ ਪਾਵੇ, ਉਹ ਜ਼ੁਲਮ ਪਸਾਰਾ ਹਿੱਲੇ ਸੱਚ ਧਰਮ ਦੇ ਪਾਵੇ।
ਤੂਫਾਨ ਵੀ ਲਿਆ ਐਸੇ ਬਲੀ ਪੈਗੰਬਰ ਵੀ, ਪੈਗੰਬਰ ਵੀ, ਪੈਗੰਬਰ ਵੀ।
ਲੋੜ ਤੂਫਾਨ ਵੀ ਲਿਆ ਐਸੇ ਬਲੀ ਪੈਗੰਬਰ ਵੀ, ਲੋੜ ਤੂਫਾਨ ਵੀ ਲਿਆ ਐਸੇ ਬਲੀ ਪੈਗੰਬਰ ਵੀ। ਜੋ ਅਵਤਾਰ ਧਾਰ ਕੇ ਮਾਤ ਲੋਕ ਤੇ ਆਵੇ, ਜੋ ਅਵਤਾਰ ਧਾਰ ਕੇ ਮਾਤ ਲੋਕ ਤੇ ਆਵੇ, ਜੋ ਅਵਤਾਰ ਧਾਰ ਕੇ ਮਾਤ ਲੋਕ ਤੇ ਆਵੇ, ਉਹ ਜੋ
ਅਵਤਾਰ ਧਾਰ ਕੇ
ਮਾਤ ਲੋਕ ਤੇ ਆਵੇ।
ਧਰਤੀ ਮਾਤਾ ਨੇ ਗਲ 'ਚ ਪੱਲਾ ਪਾ ਕੇ ਫਰਿਆਦ ਕੀਤੀ, ਸਤਿਗੁਰੂ ਕਿਰਪਾ ਕਰੋ, ਕੋਈ ਮਹਾਂਪੁਰਸ਼ ਦੁਨੀਆ ਤੇ ਭੇਜਣਾ ਕਰੋ, ਇਹ ਦੁਸ਼ਟਾਂ ਦਾ ਭਾਰ ਮੇਰੇ ਕੋਲ ਸਹਾਰਿਆ ਨਹੀਂ ਜਾਂਦਾ। ਮਨ ਅੰਦਰ ਖਿਆਲ ਮਾਰ ਕੇ ਵੇਖਿਓ ਖਾਲਸਾ ਜੀ, ਜੇ ਉਹਨਾਂ ਵੇਲਿਆਂ ਅੰਦਰ ਪ੍ਰਮਾਤਮਾ ਦੀ ਦਰਗਾਹ ਦੇ ਅੰਦਰ ਧਰਤੀ ਮਾਤਾ ਫਰਿਆਦ ਕਰਦੀ ਸੀ, ਪਰ ਅੱਜ ਵੀ ਧਰਤੀ ਰੋ ਰੋ ਫਰਿਆਦਾਂ ਕਰਦੀ ਹੈ।
ਅੱਜ ਜਿੰਨਾ ਜ਼ੁਲਮ ਪੰਜਾਬ ਦੀ ਧਰਤੀ ਤੇ ਹੋ ਰਿਹਾ ਹੈ, ਅੱਜ ਵੀ ਧਰਤੀ ਕੁਰਲਾ ਕੇ ਪਾਤਸ਼ਾਹ ਦੇ ਚਰਨਾਂ 'ਚ ਅੱਜ ਵੀ ਅਰਦਾਸਾਂ ਕਰਦੀ, ਸੱਚੇ ਪਾਤਸ਼ਾਹ, ਕੋਈ ਬਲੀ ਬਹਾਦਰ, ਕੋਈ ਸੂਰਮਾ ਭਗਤ ਦਾਨੀ ਦੁਨੀਆ ਤੇ ਭੇਜ, ਜਿਹੜਾ ਇਹਨਾਂ ਨੂੰ ਰਾਹਾਂ ਤੇ ਟੁੱਟਿਆਂ ਨੂੰ ਸਿੱਧੇ ਰਾਹੇ ਪਾਉਣ ਵਾਲਾ ਕੋਈ ਵਲੀ ਪੈਗੰਬਰ ਦੁਨੀਆ ਤੇ ਆਵੇ। ਆਹ ਗੁਰੂ ਸਵਾਰੇ ਖਾਲਸਾ ਜੀ, ਬੇਅੰਤ ਸੰਗਤਾਂ ਵੱਲੋਂ ਬਹੁਤ ਸਾਰਾ ਮਾਣ ਆ ਰਿਹਾ, ਮਹਾਰਾਜ ਚੜ੍ਹਦੀਆਂ ਕਲਾ ਕਰ ਤੰਦਰੁਸਤੀਆਂ ਬਖਸ਼ੇ। ਦਿੱਤਾ ਹੋਇਆ ਸਮਾਂ ਸਮਾਪਤ ਤੇ ਇਤਿਹਾਸ ਦੀਆਂ ਲੜੀਆਂ ਨੂੰ ਇਸੇ ਤਰ੍ਹਾਂ ਅਗਲੇ ਪੜਾਅ ਤੇ ਰੱਖਣ ਦਾ ਯਤਨ ਕਰਾਂਗੇ। ਇੱਧਰ ਇਹ ਤੁਹਾਡਾ ਆਪਣਾ ਢਾਡੀ ਜੱਥਾ ਹੈ, ਵੀਰ soba Singh stara Firozpur ਵਾਲੇ, ਜਿਨ੍ਹਾਂ ਦੇ ਬੜੇ ਨਗਮੇ ਆਏ ਨੇ, ਤਸਵੀਰ CID, ਜਿਨ੍ਹਾਂ ਦੇ ਨਗਮਿਆਂ ਅੰਦਰ ਵੀਰ ਨੇ ਅੱਗੇ ਹੋ ਕੇ ਕੰਮ ਕੀਤਾ ਹੈ, ਸਾਰੇ ਨਗਮਿਆਂ ਨੂੰ ਬੜਾ ਪਿਆਰ ਦਿੱਤਾ ਹੈ। ਹੁਣ ਨਵੇਂ ਨਗਮੇ ਵੀ ਆ ਰਹੇ, ਉਹ ਵੀ ਤੁਹਾਡੇ ਚਰਨਾਂ 'ਚ ਪੇਸ਼ ਕਰਾਂਗੇ। ਜਿਹੜਾ ਜਿਹੜਾ ਨਗਮਾ ਤੁਸੀਂ YouTube ਦੇ ਚੈਨਲਾਂ ਤੇ ਸੁਣਿਆ, ਉਹ ਨਗਮਾ ਤੁਹਾਡੇ ਚਰਨਾਂ ਤੇ ਅਗਲੇ ਪੜਾਵਾਂ ਤੇ ਰੱਖਣ ਦਾ ਯਤਨ ਕਰਾਂਗੇ। ਇਹ ਵੀਰ soba Singh stara ਜਿਹਨਾਂ ਦਾ ਆਪਣਾ ਜਥਾ ਹੈ, ਬੜੀ ਕਿਰਪਾ, ਬੜੀ ਰਹਿਮਤ ਹੈ ਗੁਰੂ ਪਾਤਸ਼ਾਹ ਮਹਾਰਾਜ ਦੀ, ਕਿਉਂਕਿ ਤੁਸੀਂ ਗੁਰੂ ਕੀਆਂ ਸੰਗਤਾਂ ਹੋ। ਜਦੋਂ ਸੰਗਤਾਂ ਵਡਿਆਈਆਂ ਦੇਣ, ਗੁਰੂ ਪਾਤਸ਼ਾਹ ਆਪ ਕਿਰਪਾ ਕਰਦਾ, ਰਹਿਮਤ ਕਰਦਾ ਹੈ। ਇਧਰ ਵੀਰ ਢਾਡੀ ਰਾਜਵਿੰਦਰ ਸਿੰਘ ਮਹੇਰ ਜਲੰਧਰ ਵਾਲੇ, ਇਧਰ ਤੁਹਾਡੇ ਇਲਾਕੇ ਦੀ ਸ਼ਾਨ, ਤੁਹਾਡੇ ਪਿੰਡ ਦਾ ਮਾਣ ਵੀਰ ਸੁਖਵੀਰ ਸਿੰਘ ਸੁੱਖ ਦਾਸ ਗਿਆਨੀ ਪਰਮਿੰਦਰ ਸਿੰਘ ਪਾਰਸ ਲੋਹੀਆਂ। ਆਓ ਗੁਰੂ ਸਵਾਰੇ ਖਾਲਸਾ ਜੀ, ਜਥੇ ਦੀ ਸਾਂਝ ਪਾਈਏ। ਵੀਰ ਗੁਰਮੀਤ ਸਿੰਘ ਜੀ ਕੌਂਸਲਰ, ਉਹਨਾਂ ਵੱਲੋਂ ਵੀ ਢਾਡੀ ਜਥੇ ਨੂੰ ਮਾਣ ਹੈ, ਮਹਾਰਾਜ ਚੜ੍ਹਦੀਆਂ ਕਲਾ ਤੇ ਤੰਦਰੁਸਤੀਆਂ ਬਖਸ਼ੇ। ਸਾਰੀ ਪ੍ਰਬੰਧਕ ਕਮੇਟੀ ਦਾ ਤਹਿ ਦਿਲੋਂ ਧੰਨਵਾਦ, ਨੌਜਵਾਨਾਂ ਦਾ ਤਹਿ ਦਿਲੋਂ ਧੰਨਵਾਦ, ਜਿਹੜੇ ਬੜੀ ਅੱਗੇ ਵੱਧ ਚੜ੍ਹ ਕੇ ਸੇਵਾ ਕਰਦੇ ਨੇ। ਅਰਦਾਸ ਕਰੀਏ ਮਹਾਰਾਜ, ਇਸੇ ਤਰ੍ਹਾਂ ਨੌਜਵਾਨਾਂ ਨੂੰ ਚੜ੍ਹਦੀਆਂ ਕਲਾ ਵਿੱਚ ਰੱਖਿਓ। ਸਾਡੇ ਸਤਿਕਾਰਯੋਗ ਸੈਕਟਰੀ ਵੀਰ ਸੁਖਦੇਵ ਸਿੰਘ ਜੀ, ਉਹ ਬੜੀ ਚੜ੍ਹਦੀ ਕਲਾ ਵਾਲੇ ਨੇ, ਬੜੇ ਪਿਆਰੇ ਮਿੱਤਰ ਨੇ। ਅਰਦਾਸ ਕਰਦੇ ਆ ਮਹਾਰਾਜ, ਉਹਨਾਂ ਨੂੰ ਚੜ੍ਹਦੀਆਂ ਕਲਾ ਬਖਸ਼ਿਓ, ਤੰਦਰੁਸਤੀਆਂ ਬਖਸ਼ਿਓ। ਔਰ ਮੂਵੀ ਵਾਲੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ, ਪੰਜ ਪਿਆਰੇ ਸਾਹਿਬਾਨਾਂ ਦਾ ਤਹਿ ਦਿਲੋਂ ਧੰਨਵਾਦ, ਗੁਰੂ ਕੀ ਸੰਗਤ ਦਾ ਤਹਿ ਦਿਲੋਂ ਧੰਨਵਾਦ, ਨੌਜਵਾਨ ਵੀਰਾਂ ਦਾ ਤਹਿ ਦਿਲੋਂ ਧੰਨਵਾਦ, ਕੋਟਨ ਕੋਟ ਧੰਨਵਾਦ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਹੜੇ ਗੂੰਗਿਆਂ ਤੋਂ ਅਰਥ ਕਰਾ ਲੈਂਦੇ ਨੇ। ਆਹ ਗੁਰੂ ਸਵਾਰੇ ਖਾਲਸਾ ਜੀ, ਸਾਜੇ ਨਾਲ ਬੁਲਾਓ ਫਤਿਹ, ਪਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਸਮੂਹ ਸੰਗਤ ਨੂੰ ਕਿ ਆਪ ਜੀ ਨੂੰ ਪਤਾ ਹੀ ਹੈ।